ਹੋਲੇ ਮਹੱਲੇ ਦੇ ਵਿੱਚ ਸੰਗਤਾਂ ਦਾ ਹੜ੍ਹ ਦੇਖਣ ਨੂੰ ਮਿਲਿਆ। ਚੁਗਾਵਾਂ ਸਾਧਪੁਰ ਦੇ ਵਿੱਚ ਸਤਿਗੁਰੂ ਦਲੀਪ ਸਿੰਘ ਦੀ ਛਤਰ ਛਾਇਆ ਹੇਠ ਹੋਲੇ ਮਹੱਲੇ ਦਾ ਦੂਜਾ ਤੇ ਆਖਰੀ ਦਿਨ ਸੀ। ਆਸਾ ਜੀ ਦੀ ਵਾਰ ਦੇ ਨਾਲ ਸਮਾਗਮ ਦੀ ਸ਼ੁਰੂਆਤ ਹੋਈ। ਉਪਰੰਤ ਪੰਥ ਦੇ ਮਹਾਨ ਪ੍ਰਚਾਰਕ ਅਤੇ ਜਥੇਦਾਰ ਸਾਹਿਬਾਨਾਂ ਨੇ ਦੀਵਾਨ ਲਗਾ ਕੇ ਹੋਲੇ ਮਹੱਲੇ ਦੇ ਇਤਿਹਾਸ ਬਾਰੇ ਜਾਣਕਾਰੀ ਸੰਗਤਾਂ ਨੂੰ ਸਾਂਝੀ ਕੀਤੀ ਗਈ। ਆਓ ਦੇਖਦੇ ਹਾਂ।
ਅਸੀਂ ਇੱਥੇ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਚੁਗਾਵਾਂ ਸਾਧਪੁਰ ਦੀ ਧਰਤੀ ਇੱਥੇ ਹੋਲਾ ਮਹੱਲਾ ਮਨਾ ਰਹੇ ਹਾਂ ਜੀ। ਇਹ ਹੋਲਾ ਮਹੱਲਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਉਸ ਤੋਂ ਬਾਅਦ ਜਦੋਂ ਖਾਲਸੇ ਪੰਥ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋ ਗਿਆ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਆ ਕੇ ਫਿਰ ਇਹ ਹੋਲਾ ਮਹੱਲਾ ਦੀ ਪਰੰਪਰਾ ਆਰੰਭ ਕੀਤੀ। ਸਤਿਗੁਰੂ ਰਾਮ ਸਿੰਘ ਨੇ ਆਪਣੇ ਵਕਤ 6 ਹੋਲੇ ਮਹੱਲੇ ਕੀਤੇ ਜੀ, ਜਿਨ੍ਹਾਂ ਵਿੱਚੋਂ ਸਭ ਤੋਂ ਜ਼ਿਆਦਾ ਦੋ ਮਸ਼ਹੂਰ ਹੋਲੇ ਸਨ। ਇੱਕ ਤੇ ਹੋਲਾ ਹੋਇਆ ਸੀ ਮਾਨਾਂ ਵਾਲੇ, ਉਸ ਤੋਂ ਬਾਅਦ ਦੂਸਰਾ ਹੋਲਾ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ ਸੀ, ਜਿਹਨੂੰ ਆਪਾਂ ਦੋ ਸੱਤਿਆਗ੍ਰਹਿ ਵੀ ਕਹਿ ਸਕਦੇ ਹਾਂ ਉਸ ਸਮੇਂ ਅੰਗਰੇਜ਼ਾਂ ਦੇ ਖਿਲਾਫ। ਸਭ ਤੋਂ ਪਹਿਲਾਂ ਸਤਿਗੁਰੂ ਰਾਮ ਸਿੰਘ ਨੇ ਇਹ ਸੱਤਿਆਗ੍ਰਹਿ ਕੀਤਾ। ਹੋਲਾ ਮਹੱਲਾ ਇੱਕ ਪ੍ਰਚਾਰ ਦਾ ਸਾਧਨ ਸੀ ਵੀ ਆਪਣੇ ਦੇਸ਼ ਨੂੰ ਆਜ਼ਾਦ ਕਿਸ ਤਰ੍ਹਾਂ ਕਰਵਾਇਆ ਜਾਵੇ। ਸਭ ਤੋਂ ਪਹਿਲਾਂ ਜਿਹੜੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ, ਉਹ ਸਤਿਗੁਰੂ ਰਾਮ ਸਿੰਘ ਨੇ ਪਾਇਆ ਸੀ। ਅੱਜ ਵੀ ਸਤਿਗੁਰੂ ਦਲੀਪ ਸਿੰਘ ਦੀ ਕਿਰਪਾ ਨਾਲ ਇੱਥੇ ਅਸੀਂ ਹੋਲਾ ਮਹੱਲਾ ਮਨਾ ਰਹੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਇਹ ਚੜ੍ਹਦੀ ਕਲਾ ਵਿੱਚ ਸਾਡਾ ਇਹ ਨਿਰਵਿਘਨ ਸੰਪੂਰਨ ਹੋਵੇ। ਬਹੁਤ ਖੁਸ਼ੀ ਹੈ ਜੀ। ਸੰਗਤਾਂ ਤਕਰੀਬਨ ਦੂਰ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਜੀ। ਸਾਡੇ ਹਰਿਆਣਾ, ਯੂਪੀ, ਐਮਪੀ, ਉੱਥੋਂ ਵੀ ਸੰਗਤਾਂ ਆ ਰਹੀਆਂ ਨੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਲੱਗਦਾ ਵੀ 10,000 ਸੰਗਤ ਤਕਰੀਬਨ ਅੱਜ ਇਕੱਠ ਹੋ ਜਾਏਗਾ ਜੀ।
ਇਹ ਪੁਰਾਤਨ ਸਮਿਆਂ ਵਿੱਚ ਲੋਕ ਆਪੋ ਆਪਣੇ ਮਨ ਅਨੁਸਾਰ ਮਨਾਉਂਦੇ ਸਨ, ਰੰਗ ਬਰੰਗੇ ਰੰਗ ਲਾਉਂਦੇ ਸਨ। ਉਸੇ ਚੀਜ਼ ਨੂੰ ਸਤਿਗੁਰਾਂ ਨੇ ਬਾਣੀ ਔਰ ਬਾਣੇ ਨਾਲ ਜੋੜਦੇ ਹੋਏ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੋਲੇ ਦਾ ਰੂਪ ਦਿੱਤਾ। ਉਸੇ ਪ੍ਰਵਾਹ ਨੂੰ ਨਿਰੰਤਰ ਜਾਰੀ ਰੱਖਦੇ ਹੋਏ ਸਤਿਗੁਰੂ ਰਾਮ ਸਿੰਘ ਜੀ ਦੁਆਰਾ ਇਹ ਪਰੰਪਰਾ ਜਾਰੀ ਰੱਖੀ ਗਈ ਤੇ ਹੁਣ ਸਤਿਗੁਰੂ ਦਲੀਪ ਸਿੰਘ ਜੀ ਵਰਤਮਾਨ ਮੁਖੀ ਨਾਮਧਾਰੀ ਸੰਪਰਦਾ ਦੇ, ਉਹਨਾਂ ਦੀ ਪਾਵਨ ਰਹਿਨੁਮਾਈ ਹੇਠ ਸਾਧਪੁਰੇ ਚੁਗਾਵੇਂ ਵਿਖੇ ਇਹ ਹੋਲਾ ਮਹੱਲਾ ਸਮਾਗਮ ਸਾਧ ਸੰਗਤ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਡੀਆਂ ਸਾਧ ਸੰਗਤ ਬੜੀ ਬੜੀ ਦੂਰੋਂ ਹਿਮਾਚਲ ਤੋਂ, ਹਰਿਆਣੇ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ ਵੱਧ ਚੜ੍ਹ ਕੇ ਇੱਥੇ ਦਰਸ਼ਨ ਕਰ ਰਹੀਆਂ ਜੀ। ਸੱਚੇ ਪਾਤਸ਼ਾਹ ਖੁਸ਼ੀਆਂ ਪ੍ਰਾਪਤ ਕਰ ਲਈਆਂ। ਇਹ ਉਹ ਪਾਵਨ ਸਥਾਨ ਹੈ ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਆਪ ਦਰਸ਼ਨ ਪਾ ਕੇ ਦਿੱਤੇ ਔਰ ਇੱਥੇ ਪਾਵਨ ਖੂਹੀ ਆਪਣੇ ਹੱਥੀਂ ਲਾਈ ਵੀ ਜਿਹੜਾ ਉਸ ਸਥਾਨ ਦੇ ਦਰਸ਼ਨ ਕਰੇਗਾ, ਉਹਨੂੰ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੋਣ, ਕੋਈ ਤਨ ਦੇ ਰੋਗ, ਕੋਈ ਮਨ ਦੇ ਰੋਗ, ਜਿੱਦਾਂ ਦੇ ਮਰਜ਼ੀ ਹੋਣ, ਉੱਥੇ ਦੂਰ ਕਰਨਗੇ। ਸੋ ਇਸ ਮਹਾਨ ਸਥਾਨ ਨੂੰ ਸਤਿਗੁਰੂ ਦਲੀਪ ਸਿੰਘ ਜੀ ਮੁੱਖ ਰੱਖਦਿਆਂ ਆ ਇੱਥੇ ਹੁਕਮ ਕਰਕੇ ਤੇ ਹੋਲੇ ਮਹੱਲੇ ਦੀ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਤੇ ਸਮੂਹ ਸਾਧ ਨੂੰ ਹੁਕਮ ਦਿੱਤਾ ਵੀ ਇੱਥੇ ਹੋਲਾ ਮਹੱਲਾ ਮਨਾਓ। ਸੋ ਮੈਂ ਪੂਰੀ ਇਲਾਕਾਈ ਨੂੰ ਔਰ ਪੂਰੇ ਵਿਸ਼ਵ ਨੂੰ ਸੱਚੇ ਪਾਤਸ਼ਾਹ ਜੀ ਦੇ ਪਾਵਨ ਉਪਦੇਸ਼ ਦੇ ਇਸ ਪਾਵਨ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹੋਇਆ ਬੇਨਤੀ ਕਰਦਾ ਹਾਂ ਵੀ ਸੱਚੇ ਪਾਤਸ਼ਾਹ ਜਿਹੜਾ ਉਪਦੇਸ਼ ਹੈ ਨਾ ਵੀ ਆਪਾਂ ਸਾਰੇ ਇਕੱਠੇ ਹੋਈਏ, ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਸਾਰੇ ਇੱਕ ਹਾਂ, ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਰ ਸਾਲ ਮੇਲਾ ਇੱਥੇ ਹੋ ਰਿਹਾ ਬਹੁਤ ਸ਼ਰਧਾ ਭਾਵਨਾ ਦੇ ਨਾਲ। ਦੂਰੋਂ ਦੂਰੋਂ ਸਾਧ ਸੰਗਤ ਚੱਲ ਕੇ ਆ ਰਹੀ ਆ। ਸਤਿਗੁਰੂ ਦਲੀਪ ਸਿੰਘ ਦੀ ਕਿਰਪਾ ਨਾਲ ਬਹੁਤ ਵਧੀਆ ਮੇਲਾ ਚੱਲ ਰਿਹਾ ਜੀ।
ਕਿੰਨੇ ਦਿਨ ਚੱਲਦਾ ਮੇਲਾ ਇਹ?
ਇਹ 2 ਦਿਨ ਚੱਲਦਾ ਜੀ।
ਤਾਂ ਦੱਸ ਦਈਏ ਕਿ ਹੋਲੇ ਮਹੱਲੇ ਨੂੰ ਬੜੀ ਸ਼ਰਧਾ ਤੇ ਭਾਵਨਾ ਪੂਰਵਕ ਮਨਾਇਆ ਗਿਆ ਤਾਂ ਹੋਲੇ ਮਹੱਲੇ ਦੇ ਵਿੱਚ ਸੰਗਤਾਂ ਦਾ ਹੜ੍ਹ ਦੇਖਣ ਨੂੰ ਮਿਲਿਆ। Bureau report, star news.